ਇਹ ਪੰਜਾਬ ਇਹ ਬਿਹਾਰ ਨੂੰ ਵੀ ਮਾਰਾ ਹੋ ਗਿਆ ਮੁੱਖ ਮੰਤਰੀ ਸਾਹਿਬ ਸੀਐਮ ਸਾਹਿਬ ਬਾਹਰ ਨਿਕਲੋ ਸੌ ਸੋ ਗੰਦਮ ਆਪਣੇ ਨਾਂ ਨਾ ਰੱਖੋ ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਦਿਆਂ ਤੋਂ ਆਪਣੇ ਭਰਾਵਾਂ ਨੂੰ ਤੇ ਸਾਰੇ ਦੁਕਾਨਾਂ ਬੰਦ ਕਰ ਦੇ ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ ਕਿਉਂਕਿ ਅਸੀਂ ਇੱਥੇ ਸੇਫ ਨਹੀਂ ਐ ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ ਇਹਨਾਂ ਨੇ ਮੇਰਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲੋਂ ਜਿੰਨਾ ਕੈਸ਼ ਸੀਗਾ ਉਹ ਖੋਲਿਆ ਈਸੀ ਸਾਹਿਬ ਨੇ ਵੀ ਕਹਿੰਨਾ ਐ ਐਸਐਸਪੀ ਸਾਹਿਬ ਨੇ ਵੀ ਕਹਿੰਨਾ ਐ ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਕਲੀਅਰ ਕਹ ਦੋ ਦੁਕਾਨਾ ਬੰਦ ਕਰਦੇ ਅਸੀਂ ਕੰਮ ਨਹੀਂ ਕਰਾਂਗੇ ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਵੇ ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ ਕਲੀਅਰ ਕੋ ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ ਸਪਰੇ ਸਟੇਟਮੈਂਟ ਦਿਓ ਮੈਂ ਪੰਜਾਬ ਵਿੱਚ ਸੰਭ ਸਕਦਾ ਪੰਜਾਬ ਤੇ ਗੁੰਡਾ ਰਾਜ ਹੋ ਗਿਆ ਹੈ ਜਾਂ ਤੇ ਮੈਨੂੰ ਐਫ ਆਈ ਆਰ ਦਿਓ ਬੰਦੇ ਹੁਣੇ ਅੰਦਰ ਦਿਓ ਨਹੀਂ ਤਾਂ ਸਟੇਟਮੈਂਟ ਦਿਓ ਕਿ ਪਪਾਰੀ ਪੰਜਾਬ ਛੱਡ ਦੇਵੇ ਉਦਾਂ ਤੁਸੀਂ ਕਹਿੰਦੇ ਹੋ ਔਰ ਉਹ ਕੰਮ ਕਰਨਾ ਹੋਇ ਤੇ ਪੰਜਾਬ ਦੇ ਅਗੈ ਇੱਥੋਂ ਦੇ ਅਧਰ ਬਚਾ ਲੋ ਆਪਸ ਵਿੱਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਹੈ ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਬਟਾਲਾ ਸ਼ਹਿਰ ਦੇ ਵਪਾਰੀ ਦਿਨੇਸ਼ ਖੋਸਲਾ ਕਾਨੋਂਵਨ ਰੋਡ ਤੇ ਸਮਾਨ ਸਪਲਾਈ ਦੇਣ ਵਾਸਤੇ ਗਿਆ ਸੀ ਜਿੱਥੇ ਕੁਝ ਮੋਟਰਸਾਈਕਲਸ 'ਵਰ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਲੁੱਟਖੋਹ ਕੀਤੀ ਗਈ ਹੈ ਇਹ આરોਪ ਦਿਨੇਸ਼ ਖੋਸਲਾ ਵੱਲੋਂ ਲਗਾਏ ਜਾ ਰਹੇ ਨੇ ਉੱਥੇ ਉਹਨਾਂ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਦੁਕਾਨਾਂ ਤੇ ਸਮਾਨ ਸਪਲਾਈ ਕਰਕੇ ਕਲੈਕਸ਼ਨ ਕਰ ਰਹੇ ਸਨ ਤਾਂ ਕੁਝ ਲੋਕਾਂ ਨੇ ਕੁੱਟਮਾਰ ਕੀਤੀ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਉਹਨਾਂ ਕਿਹਾ ਕਿ ਹੋ ਉਹਨਾਂ ਦੇ ਕੁਝ ਜਾਣਕਾਰ ਹੀ ਕਾਰੋਬਾਰ ਨੇ ਜਿਨ੍ਹਾਂ ਨਾਲ ਉਹਨਾਂ ਦਾ ਕੁਝ ਲੈਣ ਦੇਣ ਵੀ ਹੈ ਉੱਥੇ ਪਿਹੜ ਦਿਨੇਸ਼ ਖੋਸਲਾ ਨੇ આરોਪ ਲਗਾਇਆ ਕਿ ਪੁਲਿਸ ਕਰੀਬ 3 ਘੰਟੇ ਬਾਅਦ ਉਹਨਾਂ ਦੇ ਬਿਆਨ ਲੈਣ ਵਾਸਤੇ ਆਈ ਇਸ ਗੱਲ ਤੋਂ ਪੜਕੇ ਦਿਨੇਸ਼ ਖੋਸਲਾ ਨੇ ਐਸਐਚਓ ਸਿਵਲ ਲਾਈਨ ਗੁਰਦੇਵ ਸਿੰਘ ਨਾਲ ਹਾਈ ਵੋਲਟੇਜ ਡਰਾਮਾ ਕੀਤਾ ਜਦੋਂ ਇਸ ਸਬੰਧ ਵਿੱਚ ਐਸਐਚਓ ਗੁਰਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਆ ਉਹ ਵੀ ਸੁਣਾ ਦਿਨੇ ਤੁਹਾਨੂੰ ਇਹਨਾਂ ਦਾ ਆਪਸ ਵਿੱਚ ਕੋਈ ਲੈਣ ਦੇਣ ਦਾ ਕੋਈ ਮਾਮਲਾ ਆ ਬਾਕੀ ਅਸੀਂ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਉਗੀ ਤੇ ਬ੍ਰਿਸ਼ਰਾ ਉਹਦੇ ਮੁਤਾਬਕ ਜਿਹੜੀ ਇਹ ਕਾਰਵਾਈ ਅਮਰ ਵਿੱਚ ਚਲਾਈ ਜਾਂਦੀ ਹੈ। ਕਿ ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਆ ਸਰ ਬਟਾਲੇ ਦਾ। ਜੀ ਨਾਲ ਮੇਰੇ ਕੋਲ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ। ਜੀ ਅੱਜ ਬਟਾਲੇ 'ਚ ਮੈਂ ਸਰ ਦੇਖੋ ਅਸੀਂ ਤਾਂ ਅੱਗੇ ਡਰਦੇ ਮਾਹੌਲ 'ਚ ਕੰਮ ਕਰ ਰਹੇ ਹਾਂ ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ। ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਦਨ ਦਾ ਆਪਣੇ ਭਰਾਵਾਂ ਨੂੰ ਤੇ ਸਾਰੇ ਦੁਕਾਨਾਂ ਬੰਦ ਕਰ ਦੇ ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ ਕਿਉਂਕਿ ਅਸੀਂ ਇੱਥੇ ਸੇਫ ਨਹੀਂ ਐ। ਮੈਂ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ 6 ਵਜੇ ਮੈਂ ਮਾਲ ਆਪਣਾ ਲਾਇਆ ਮੈਂ ਬਾਜ਼ਾਰ ਚ ਕਲੈਕਸ਼ਨ ਕਰਨਿਆ ਪੇਮੈਂਟਾਂ ਦੀ ਘੱਟੋ ਘੱਟ 4 ਤੋਂ 5 ਲੱਖ ਮੇਰੇ ਗੇਪ ਚ ਕਲੈਕਸ਼ਨ ਸੀਗੀ ਮੇਰੀ ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਆਂ ਅੱਗੇ ਕਲੈਕਸ਼ਨ ਕਰਨ ਵਾਸਤੇ ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ ਨਾਲ ਰਾਜਾ ਰਾਜਾ ਨਾਮ ਆ ਕਨਵਨ ਰੋਡ ਦੇ ਵਿੱਚ ਉਹਨਾਂ ਨੇ ਰੇਖੀ ਕੀਤੀ ਹੋएगी ਮੇਰੇ ਦੀ ਮੇਰੇ ਮਗਰ 10 ਤੋਂ 15 ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ ਇਨਾਂ ਨੇ ਮੇਰਾ ਗੱ라 ਕੋਟਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲ ਜਿੰਨਾ ਕੈਸ਼ ਸੀਗਾ ਉਹ ਖੋਲਿਆ ਮੇਰੇ ਕੋਲ ਜਦ ਮੇਰੀ ਗੱਡੀ ਦੀ ਚਾਬੀ ਖੋਣ ਦੀ ਕੋਸ਼ਿਸ਼ ਕੀਤੀ ਆ ਮੈਨੂੰ ਬਾਹਰ ਛੁਟਨਾ ਚਾਇਆ ਮੈਂ ਨਿਕਲਿਆ ਨਹੀਂ ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋ ਖੋਈ ਆ ਮੈਨੂੰ ਮਾਰਿਆ ਕੁਕਿਆ ਵਾ ਪਰ ਮੈਂ ਇੱਕ ਇੱਕ ਚੀਜ਼ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ 3 ਘੰਟੇ ਹੋ ਗਏ ਐਸਾ ਇਨਸੀਡੈਂਟ ਹੋਏ ਨੂੰ ਹਜੇ ਤੱਕ ਐਫਆਈਆਰ ਨਹੀਂ ਦਰਜ ਹੋਈ ਬਟਾਲੇ ਚ ਕੀ ਮਾਹੌਲ ਹੈ ਬਟਾਲੇ ਦਾ ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਆ ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਆ ਉਹ ਕਹਿੰਨੇ ਮੈਂ ਮੌਕੇ ਤੇ ਪੁਲਿਸ ਭੇਜਨਾ ਹੁਣ ਆ ਕੇ ਮੇਰੇ ਬਿਆਨ ਲੈ ਗਏ ਨੇ ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ ਥੀਸੀ ਸਾਹਿਬ ਨੇ ਵੀ ਕਿਹਾ ਐਸਐਸਪੀ ਸਾਹਿਬ ਨੇ ਵੀ ਕਿਹਾ ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਕਲੀਅਰ ਕਹਿ ਦੋ ਦੁਕਾਨਾ ਬੰਦ ਕਰ ਦਿਓ ਅਸੀਂ ਕੰਮ ਨਹੀਂ ਕਰਾਂਗੇ ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ ਕਟੋ-ਕਟ 18 ਤੋਂ 20 ਲੱਖ ਰੁਪਇਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ ਕਾਦੇ ਵਾਸਤੇ ਦਿੱਤਾ ਆਹ ਹਾਲ ਕਰਨ ਲਈ ਆਪਣਾ ਆਹ ਕਪੜੇ ਵੜਾਲ ਲਈ ਇਹ ਪਾ ਪੰਜਾਬ ਇਹ ਬਿਹਾਰ ਨੂੰ ਵੀ ਮਾਰਾ ਹੋ ਗਿਆ ਮੁੱਖ ਮੰਤਰੀ ਸਾਹਿਬ ਸੀਐਮ ਸਾਹਿਬ ਬਾਹਰ ਨਿਕਲੋ ਸੌ ਸੌ ਗੰਦਮ ਆਪਣੇ ਨਾਂ ਨਾ ਰੱਖੋ ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਦੇ ਨੇ ਇੱਥੇ ਭੁੱਖੇ ਮਰਨ ਦੇ ਅਸੀਂ ਕੰਮ ਸਾਡੇ ਨਹੀਂ ਹੈਗੇ ਆਪ ਮਿਹਨਤਾਂ ਕਰ ਰਹੇ ਨੇ ਗੱਟੀਆਂ ਚਲਾਉਂਦੇ ਆ ਤੇ ਤੁਸੀਂ ਏਸੀ ਵਾਲੇ ਕਮਰੇਆਂ 'ਚ ਬਹਿਣਦੇ ਹੋ ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਨਾ ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ ਕਲੀਅਰ ਕਹੋ ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ ਸਿੱਧੇ ਸਟੇਟਮੈਂਟ ਦਿਓ ਮੈਂ ਪੰਜਾਬ ਨਹੀਂ ਸੰਭ ਸਕਦਾ ਪੰਜਾਬ ਚ ਗੁੰਡਾ ਰਾਜ ਹੋ ਗਿਆ ਜਾਂ ਤੇ ਮੈਨੂੰ ਐਫ ਆਈ ਆਰ ਦਿਓ ਬੰਦੇ ਹੁਣੇ ਅੰਦਰ ਦਿਓ ਨਹੀਂ ਤੇ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ ਚ ਅਬ ਇੱਥੋਂ ਦੇ ਅਧਰ ਬਚਾ ਲਓ ਮੇਰਾ ਦੇਸ਼ ਲਜੀ ਕਰਨ ਦਾ ਬੰਦਾ ਛੱਡ ਦਵਾ ਕਿ ਬਾਹਰਲੀ ਕੰਟਰੀ ਚਲ ਜਾ ਤੂੰ ਆਦੀ ਰਾਖੀ ਵੀ ਨਹੀਂ ਕਰ ਸਕਦਾ ਸਰ ਮੈਂ ਇਹੋ ਹੀ ਗੱਲ ਤੇ ਰੋਣਾ ਪਿਆ ਅਸੀਂ ਇਹ ਸਰਕਾਰ ਲਿਆਂਦੀ ਸੀ ਮੈਂ ਤੁਹਾਨੂੰ ਮੇਰੇ ਕੋ ਵੀਡੀਓ ਹੈ ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ ਚ ਕੰਮ ਕਰ ਰਿਹਾ ਹੈ ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਾਂਗੇ ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਆ ਜੋ ਹਾਲ ਅੱਜ ਮੇਰਾ ਹੋਇਆ ਜੀ ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿ ਪਬਲਿਕ ਨੂੰ ਕੰਮ ਕਰਨਾ ਚਾਹੀਦਾ ਹੌਸਲਾ ਸਾਹਿਬ ਕਿਹਰੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਸਰ ਮੈਨੂੰ ਆ ਕੇ ਉਹਨਾਂ ਨੇ ਚਪੀਣਾ ਮਾਰੀਆਂ ਮੈਨੂੰ ਉਹਨਾਂ ਕੋ ਲੋਹੇ ਦਾ ਕੋ ਕੜਾ ਗੁੜਾ ਬਾਹਰ ਆਉ ਮੈਨ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਆਪਣੇ ਆਪ ਨੂੰ ਬਚਾਇਆ ਮੇਰੀ ਗੱਡੀ ਦੇ ਅੰਦਰ ਰੱਸਾ ਬਿਆਨਾ ਮੇਰਾ ਮੇਰਾ ਰੱਸਾ ਬਿਆ ਜਿੰਨਾ ਮੈਂ ਆਪਣੀ ਬੰਨਣਾ ਵਾ ਆ ਰੱਸਾ ਉਹਦਣਾ ਮੇਰਾ ਗਲਾ ਘੋਟਣ ਨੂੰ ਭੇਜ ਨੇ ਹੈਲੋ ਇਹਦਾਂ ਮੇਰਾ ਗਲਾ ਘੋਟਣ ਨੂੰ ਭੇਜ ਨੇ ਆ ਰੱਸਾ ਮੇਰਾ ਸਮਾਨ ਬੰਨਣ ਵਾਲਾ ਦੂਜੀ ਵਾਰੀ ਚ ਆ ਕੇ ਮੇਰਾ ਗਲਾ ਘੋਟਣ ਨੂੰ ਕਹੀ ਨੇ ਕਿ ਐ ਤਾਂ ਨਹੀਂ ਅਸੀਂ ਕੰਮ ਕਰਨ ਲਈ ਦੇਖੋ ਮੈਂ ਬਟਾਲੇ ਚ ਕੰਮ ਕਰ ਰਿਹਾ ਜੇਕਰ ਮੈਂ ਸਸਤਾ ਸਮਾਨ ਦੇ ਰਿਹਾ ਉਹ ਮੈਨੂੰ ਵਾਰਾ ਖਾਂਦਾ ਮੈਂ ਦਿੰਦਾ ਮੈਂ ਕਿਸੇ ਨੂੰ ਕੋ ਤੰਗ ਨਹੀਂ ਕਰ ਰਿਹਾ ਮੈਂ GST ਦੇ ਮਾਲ ਵਗਾਨਾ ਬਿੱਲ ਤੇ ਮਾਲ ਵਗਾਨਾ ਬਿੱਲ ਤੇ ਮਾਲ ਵੇਚਣਾ ਕੀ ਕਾਰਵਾਈ ਦੀ ਮੰਗ ਕਰਦੀ ਹਾਂ ਪ੍ਰਸ਼ਾਸਨ ਸਰ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਰਿੱਕਤਾ ਜਾਵੇ ਮੈਨੂੰ FIR ਦੀ ਕਾਪੀ ਦਿੱਤੀ ਜਾਵੇ ਜੋ ਬੰਦੀ ਕਾਰਵਾਈ ਉਹਨਾਂ ਨੇ ਪੂਰੀ ਕੀਤੀ ਜਾਵੇ ਮੇਰੇ ਪੈਸੇ ਖੋ ਕੇ ਲੱਗੇ ਨੇ ਮੇਰੀ 4 ਤੋਂ 5 ਤੋਂ ਲੈ ਸਰ 4 ਤੋਂ 5 ਲੱਖ ਰੁਪਈਆ ਮੇਰ ਕੋ ਮੇਰੀ ਮੇਰੀ ਕਲੈਕਸ਼ਨ ਹੈ ਮੇਰ ਕੋ ਮੈਂ ਅਮੂਲ ਡਿਸਟ੍ਰੀਬਿਊਟਰ ਹਾਂ ਵੇਖੋ ਇਸ ਵਲੇ ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਰਿਆ ਚੱਲ ਰਿਹਾ ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ ਵੇਖੋ ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ ਅੱਜ ਮੇਰ ਨਾਲ ਹੋਇਆ ਕੱਲ ਇਹਨਾਂ ਨਾਲ ਹੋ ਜੀਗਾ ਕੀ ਕਰੋਗੇ ਕੋਣ ਬਿਆਨ ਦੇਗਾ ਜਿੰਨਾ ਹੋਇਆ ਉਹ ਬੋਲਣ ਦੇ ਉਹਦਾ ਸੁਣ ਲੋ ਤੁਸੀਂ ਦੋ ਦਾ ਵੀ ਨਹੀਂ ਸੁਣਨਾ ਚਾਹੁੰਦੇ 3 ਘੰਟੇ ਹੋ ਗਏ ਤੇ ਕਾ ਫਾਈਰ ਨਹੀਂਦਰ ਚੋਈ ਪੰਜਾਬ 'ਚ ਇੱਕ ਗੁੰਡਾ ਰਾਜ ਨਹੀਂ ਇਹ ਕੀ ਹੈ